ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਇਹ ਦੇਖ ਲਓ ਤੁਸੀਂ ਵੀ ਜੀ, ਵੁਲਵਰਹੈਂਪਟਨ ਦਾ ਦੇਸੀ ਇਲਾਕਾ ਹੈਗਾ ਜੀ। ਤਕਰੀਬਨ ਇਲਾਕੇ ਵਿੱਚ ਤੁਹਾਨੂੰ ਸਭ ਪੰਜਾਬੀ ਮਿਲਣਗੇ, ਖਾਣਾ ਵੀ ਪੰਜਾਬੀ ਮਿਲੇਗਾ, ਰੈਸਟੋਰੈਂਟ ਵੀ ਪੰਜਾਬੀ ਮਿਲਣਗੇ। ਹਰ ਗਲੀ ਮੁਹੱਲੇ 'ਚ ਤਕਰੀਬਨ ਤੁਹਾਨੂੰ ਨਾਈਨਟੀ ਪਰਸੈਂਟ ਜਿਹੜੇ ਘਰ ਨੇ ਨਾ ਪੰਜਾਬੀਆਂ ਦੇ ਮਿਲਣਗੇ। ਯਾਨੀ ਕਿ ਤੁਸੀਂ ਵੁਲਵਰਹੈਂਪਟਨ ਦਾ ਮਿਨੀ ਪੰਜਾਬ ਕਹਿ ਸਕਦੇ ਹੋ। ਇੱਥੇ ਬਹੁਤ ਜ਼ਿਆਦਾ ਇੰਡੀਅਨ ਰਹਿੰਦੇ ਵੇ। ਅਤੇ ਪਿੱਛੇ ਜਿਹੇ ਦੋ ਤਿੰਨ ਸਾਲਾਂ 'ਚ ਨਾ ਇੱਥੇ ਬੜੇ ਸਟੂਡੈਂਟ ਆਏ ਸੀ ਜੀ, ਵਰਕ ਪਰਮਿਟ ਲੈ ਕੇ, ਕੇਅਰ ਦਾ ਵੀਜ਼ਾ ਲਗਵਾ ਕੇ, ਕੋਈ ਇੰਡੀਆ ਤੋਂ, ਕਈਆਂ ਨੇ ਇੱਥੋਂ ਲਗਵਾਇਆ ਸੀ, ਕੋਈ ਸਟੱਡੀ ਕਰਨ ਆਏ ਸੀ। ਆਏ ਦੀ ਖੈਰ ਸਟੱਡੀ ਕਰਨ ਸੀ, ਲੇਕਿਨ ਸਟੱਡੀ ਕਰਨ ਦੋਸਤੋ ਗਿਆ ਕੋਈ ਨਹੀਂ ਹੈਗਾ। ਕਿਸੇ ਦੀ ਯੂਨੀਵਰਸਿਟੀ ਲੰਡਨ ਸੀ ਅਤੇ ਰਹਿੰਦਾ ਉਹ ਇੱਥੇ ਪਿਆ ਸੀ ਬਰਮਿੰਘਮ, ਕੋਈ ਵੁਲਵਰਹੈਂਪਟਨ, ਬਸ ਉਹਨਾਂ ਨੇ ਵੀਜ਼ੇ ਲਗਵਾਏ ਸੀ ਸਟੱਡੀ ਕਰਨ ਦੇ। ਉਸੇ ਦੀ ਆੜ ਦੇ ਵਿੱਚ ਆ ਗਏ ਸੀ ਅਤੇ ਜਿਹਨੇ ਇੱਥੇ ਆ ਕੇ ਵੇਖਿਆ ਬਈ ਕਮਾਈ ਕਰਦੇ ਹਾਂ, ਸਟੱਡੀ ਕਰਨ ਦਾ ਕੋਈ ਫਾਇਦਾ ਨਹੀਂ ਗਾ, ਅਤੇ ਉਹ ਕੰਮ ਕਰਨ ਲੱਗ ਪਏ। ਅਤੇ ਡੇ ਬਾਈ ਡੇ ਕਾਨੂੰਨ ਹੋ ਗਏ ਦੋਸਤੋ ਬੜੇ ਸਖਤ। ਅੱਜ ਕੱਲ੍ਹ ਤਾਂ ਬਹੁਤ ਸਖਤ ਕਾਨੂੰਨ ਹੈ। ਜਿੰਨੇ ਰੈਸਟੋਰੈਂਟ ਸੀ ਉੱਥੇ ਸਟਾਫ ਘਟਿਆ, ਤੁਹਾਨੂੰ ਕੋਈ ਬੰਦੇ ਬਹੁਤੇ ਨਜ਼ਰ ਨਹੀਂ ਆ ਰਹੇ, ਛਾਪੇ ਪੈ ਰਹੇ ਵੇ, ਹਰ ਬੰਦਾ ਡਰਦਾ ਰਿਸਕ ਤੋਂ। ਹੁਣ ਤਾਂ ਜਿਹੜੇ ਇੱਥੇ ਬੰਦੇ ਰਹਿੰਦੇ ਸੀ ਨਾ, ਬੜੀ ਟੌਰ ਨਾਲ ਕਹਿੰਦੇ ਹੁੰਦੇ ਸੀ, ਉਹ ਮੈਨੂੰ ਬਾਰਾਂ ਸਾਲ ਹੋ ਗਏ ਰਹਿੰਦੇ ਇੱਥੇ, ਕੋਈ ਨਹੀਂ ਪੁੱਛਦਾ ਇੱਥੇ, ਮੈਂ ਦਸ ਸਾਲ ਤੋਂ ਰਹਿਣ ਡਿਆ ਵਾਂ, ਮੈਂ ਪੰਦਰਾਂ ਸਾਲ ਦੀ ਵੇਟ ਕਰਨ ਡਿਆ, ਬਸ ਪੰਦਰਾਂ ਸਾਲਾਂ ਬਾਅਦ ਮੇਰੇ ਪੇਪਰ ਬਣ ਜਾਣੇ ਵੇ। ਉਹ ਵੀ ਡਰਦੇ ਕੋਈ ਨਜ਼ਰ ਨਹੀਂ ਆਉਂਦੇ। ਅਤੇ ਜੇ ਕੋਈ ਮਿਲਦਾ ਵੀ ਉਹ ਕਹਿੰਦਾ ਕਿਸੇ ਨੂੰ ਪਤਾ ਨਾ ਲੱਗੇ ਮੈਂ ਇੱਥੇ ਰਹਿੰਦਾ ਪਿਆ ਵਾਂ। ਇਹੋ ਜਿਹੇ ਹਾਲਾਤ ਬਣੇ ਵੇ। ਨਹੀਂ ਤਾਂ ਪੰਜਾਬੀ ਤੁਹਾਨੂੰ ਪਤਾ ਹੀ ਹੈ, ਨਿੱਕੀ ਜਿਹੀ ਗੱਲ ਨੂੰ ਵਧਾ ਚੜ੍ਹਾ ਕੇ ਦੱਸਣਗੇ, ਉਹ ਇੰਗਲੈਂਡ ਨਹੀਂ ਪੁੱਛਦਾ ਕੋਈ, ਸਾਡੇ ਰਿਸ਼ਤੇਦਾਰ ਇੱਥੇ ਰਹਿੰਦੇ ਪਏ ਬੜੇ ਚਿਰ ਦੇ, ਉਹਨਾਂ ਫਿਰ ਬਾਅਦ 'ਚ ਇੰਡੀਆ ਰਹਿੰਦੇ ਸੀ, ਵਿਆਹ ਕਰਾ ਕੇ ਪੱਕੇ ਹੋ ਗਏ ਵੇ। ਹੁਣ ਤਾਂ ਉਹਨਾਂ ਦੀਆਂ ਫੈਮਲੀਆਂ ਬਣੀਆਂ, ਬੱਚੇ ਬਣੇ ਵੇ, ਪੱਕੇ ਹੋ ਗਏ ਵੇ, ਇੱਥੇ ਕੋਈ ਨਹੀਂ ਪੁੱਛਦਾ, ਬਸ ਰਹੀ ਜਾਓ। ਅਸੀਂ ਹੋਰ ਵੀ ਕਈਆਂ ਨੂੰ ਇੱਥੇ ਜਾਣਦੇ ਹਾਂ, ਉਹਨਾਂ ਨੇ ਆਪਣੇ ਰਿਸ਼ਤੇਦਾਰ ਮੰਗਵਾਏ ਸੀ। ਉਹ ਕਹਿੰਦੇ ਬਸ ਇੱਕ ਵਾਰ ਤੁਸੀਂ ਆ ਜਾਓ, ਐਂਟਰ ਹੋ ਜਾਓ ਇੱਥੋਂ ਇੰਗਲੈਂਡ 'ਚ, ਫਿਰ ਪੱਕੇ ਕਰਾਉਣਾ ਸਾਡਾ ਕੰਮ ਹੈ। ਉਦੋਂ ਤੋਂ ਉਹਨਾਂ ਟੌਰਚ ਮਾਰੀ, ਪਿੱਛੇ ਸ਼ੇਖੀਆਂ ਮਾਰਤੀਆਂ ਵੀ ਆ ਜਾਓ। ਇੱਥੇ ਹੋ ਗਈ ਦੋਸਤੋ ਸਖਤੀ, ਨਾ ਹੁਣ ਆਪਣੇ ਘਰ ਰੱਖਣ ਜੋਗੇ ਉਹਨਾਂ ਨੂੰ, ਆਪ ਵੀ ਡਰਦੇ ਵੇ ਵੀ ਕਿਸੇ ਚੋਰੀ ਬੰਦੇ ਰੱਖ ਲਿਆ ਤੇ ਕਿਤੇ ਸਾਡੇ 'ਤੇ ਪੰਗਾ ਨਾ ਕੋਈ ਪੈ ਜੇ। ਅਤੇ ਜੇ ਕੋਈ ਕੰਮ 'ਤੇ ਰੱਖਦੇ ਵੇ ਤਾਂ ਉੱਥੇ ਵੀ ਜੁਰਮਾਨੇ ਮੋਟੇ ਕਰਦੇ ਸਰਕਾਰ ਨੇ। ਉਹਨਾਂ ਨੂੰ ਪਤਾ ਲੱਗ ਗਿਆ ਹੋਇਆ ਵੀ ਇੱਥੇ ਜਿਹੜੇ ਇੰਨੇ ਬੰਦੇ ਰਹਿੰਦੇ ਵੇ, ਇਹਨਾਂ ਨੂੰ ਬਾਹਰ ਕੱਢਣਾ ਹੈਗਾ। Trump ਸਰਕਾਰ ਦੇ ਆਉਣ ਤੋਂ ਬਾਅਦ ਨਾ ਹਰ ਮੁਲਕ 'ਚ ਸਖਤੀ ਹੋ ਗਈ ਹੈ। ਕੈਨੇਡਾ 'ਚ ਵੀ ਉਹ ਹਾਲ ਹੈ, ਬਹੁਤ ਸਖਤ ਹੋ ਗਏ ਕਾਨੂੰਨ, ਸਾਰੇ ਚੇਂਜ ਕਰਤੇ ਵੇ। ਇੰਗਲੈਂਡ 'ਚ ਕਾਨੂੰਨ ਬਹੁਤ ਸਖਤ ਕਰਤੇ ਵੇ। ਟੂਰਿਸਟ ਵੈਸੇ ਕੋਈ ਨਹੀਂ ਆਉਂਦਾ ਪਿਆ ਅਤੇ ਟੂਰਿਸਟਾਂ ਕੋਲੋਂ ਬੜੀ ਕਮਾਈ ਹੁੰਦੀ ਸੀ, ਲੇਕਿਨ ਟੂਰਿਸਟ ਆ ਕੇ ਇੱਥੇ ਨੰਬਰ ਦੋ 'ਚ ਹੋ ਜਾਂਦੇ ਸੀ।
ਜਦੋਂ ਵੀਜ਼ਾ ਲੱਗ ਜਾਂਦਾ ਸੀ ਤਾਂ ਉਹ ਕਹਿੰਦੇ ਚਲੋ ਕੰਮ ਕਰੀ ਜਾਂਦੇ ਹਾਂ, ਅਤੇ ਜਿਹਨੇ ਗਰੰਟੀ ਦਿੱਤੀ ਹੁੰਦੀ ਸੀ ਉਹ ਵਿਚਾਰਾ ਡਰਦਾ ਰਹਿੰਦਾ ਹੁੰਦਾ ਸੀ। ਉਹ ਕਹਿੰਦਾ ਮੇਰੀ ਅੱਗੋਂ ਗਰੰਟੀ ਨਹੀਂ ਚੱਲਣੀ। ਲੇਕਿਨ ਤੁਹਾਨੂੰ ਪਤਾ ਹੀ ਹੈ, ਬੰਦਾ ਵਿਸ਼ਵਾਸ ਕਰਕੇ ਤਾਂ ਮੰਗਵਾ ਲੈਂਦਾ ਕਿਸੇ ਨੂੰ, ਅੱਗੋਂ ਜਦੋਂ ਉਹਦੀ ਮਰਜ਼ੀ, ਜੇ ਤਾਂ ਚੰਗਾ ਭਲਾ ਮਾਨਸ ਬੰਦਾ ਤਾਂ ਵਾਪਸ ਚਲਾ ਜਾਏਗਾ। ਛੇ ਮਹੀਨੇ ਦਾ ਵੀਜ਼ਾ ਲੱਗਾ ਹੁੰਦਾ ਸੀ ਅਤੇ ਕਈ ਕਹਿੰਦੇ ਕੋਈ ਗੱਲ ਨਹੀਂ, ਅਤੇ ਰਿਸ਼ਤੇਦਾਰ ਵੀ ਕਹਿੰਦੇ ਚੱਲ ਕੋਈ ਨਹੀਂ, ਕਰੀ ਜਾ ਕੰਮ ਤੂੰ, ਚਾਰ ਰੁਪਏ ਕਮਾ ਲੈ ਚਾਰ, ਤੇਰੀ ਗਰੀਬੀ ਨਿਕਲ ਜਾਏਗੀ। ਉਹ ਗਰੀਬੀ ਨਿਕਲਦੀ ਨਿਕਲਦੀ ਨੰਬਰ ਬੰਦਾ ਲੋਜ ਹੋ ਜਾਂਦਾ ਹੈਗਾ। ਅਤੇ ਹੁਣ ਤਾਂ ਇਹਨਾਂ ਨੇ ਕੰਮ ਹੀ ਖਤਮ ਕਰਤਾ ਨਾ। ਉਹ ਕਹਿੰਦੇ ਜਿਹੜਾ ਬੰਦਾ ਇੱਥੇ ਲੀਗਲ ਰਹੇਗਾ ਨਾ, ਉਹਨੂੰ ਨੈਸ਼ਨੈਲਿਟੀ ਤਾਂ ਬਿਲਕੁਲ ਨਹੀਂ ਮਿਲਣੀ ਨਾ, ਭੁੱਲ ਹੀ ਜਾਓ ਨਾ। ਅਤੇ ਫੜ ਕੇ ਚੜ੍ਹਾਈ ਜਾ ਰਹੇ ਵੇ। ਸਿਰਫ ਕੀ ਚੱਕਰ ਹੈਗਾ, ਅਮਰੀਕਾ ਦਾ ਤੁਹਾਨੂੰ ਨਜ਼ਰ ਆਉਂਦਾ ਵੀ ਕਿੰਨੇ ਕੁ ਬੰਦੇ ਡਿਪੋਰਟ ਕੀਤੇ ਵੇ, ਬਾਕੀ ਕੈਨੇਡਾ ਤੋਂ, ਇੰਗਲੈਂਡ ਤੋਂ ਨਜ਼ਰ ਨਹੀਂ ਆਉਂਦੇ ਵੀ ਕਿੰਨੇ ਕੁ ਬੰਦੇ ਉਹਨਾਂ ਨੇ ਡਿਪੋਰਟ ਕਰਤੇ ਵੇ। ਕਿਉਂਕਿ ਜਦੋਂ ਕਾਨੂੰਨ ਸਖਤ ਹੁੰਦੇ ਨਾ, ਉਦੋਂ ਉਹੀ ਹਾਲ ਹੁੰਦਾ, ਹਰ ਬੰਦੇ ਨੂੰ ਡਰ ਕੇ ਰਹਿਣਾ ਪੈਂਦਾ ਜਿੱਥੇ ਕੋਈ ਕੰਮ ਕਰਦਾ, ਜਿੱਥੇ ਕੋਈ ਰਹਿੰਦਾ। ਬਾਜ਼ਾਰ ਖਾਲੀ ਹੋਏ ਵੇ, ਕੰਮ ਮਿਲਦਾ ਕੋਈ ਨਹੀਂ। ਕੰਸਟਰਕਸ਼ਨ ਦਾ ਕੰਮ ਵੀ ਬੜਾ ਘਟਿਆ ਹੋਇਆ, ਕਿਉਂਕਿ ਅੱਗੇ ਜਿਹੜੇ ਬੰਦੇ ਪੱਕੇ ਸੀ ਨਾ, ਉਹਨਾਂ ਨਾਲ ਕੱਚਾ ਸਟਾਫ ਰੱਖਿਆ ਹੋਇਆ ਸੀ। ਉਹਨਾਂ ਨੂੰ ਥੋੜ੍ਹੇ ਪੈਸੇ ਦੇ ਕੇ ਅਤੇ ਆਪ ਕੰਮ ਕਰਾਈ ਜਾਂਦੇ ਸੀ ਅਤੇ ਪੈਸੇ ਪਾਉਂਦੇ ਜੇਬ 'ਚ। ਹੁਣ ਦੋਸਤੋ ਹੋ ਗਈ ਸਖਤੀ, ਹੁਣ ਪਤਾ ਲੱਗ ਗਿਆ ਵੀ ਜੇ ਕਿਤੇ ਚੋਰੀ ਫੜੇ ਗਏ ਜੁਰਮਾਨਾ ਪੈਣਾ ਮੋਟਾ ਹੀ। ਇਸ ਕਰਕੇ ਹੁਣ ਤੁਸੀਂ ਸੋਚ ਸਮਝ ਕੇ ਆਓ ਜੇ ਇੰਗਲੈਂਡ ਬਾਰੇ ਤੁਸੀਂ ਸੋਚ ਰਹੇ ਹੋ ਤਾਂ ਜਾਂ ਤਾਂ ਦੋ ਹਜ਼ਾਰ ਪੰਜੀ ਨਿਕਲ ਜਾਣ ਦਿਓ, ਉਸ ਤੋਂ ਬਾਅਦ ਸ਼ਾਇਦ ਥੋੜ੍ਹੇ ਹਾਲਾਤ ਠੀਕ ਹੋ ਜਾਣ। Thank you very much ਤੁਹਾਡਾ ਸਭ ਦਾ।